NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਿੰਡ ਸੁੱਜੋਂ ਵਿਖੇ ਪਿਆਰਾ ਸਿੰਘ ਤਰਲੋਕ ਸਿੰਘ ਗਿੱਧਾ ਵੈਲਫੇਅਰ ਸੁਸਾਇਟੀ ਵੱਲੋਂ ਉਪਕਾਰ ਸੁਸਾਇਟੀ Nawanshahr ਅਤੇ ਨਗਰ ਪੰਚਾਇਤ ਸੁੱਜੋਂ ਦੇ ਸਹਿਯੋਗ ਦੇ ਨਾਲ ਪਿਛਲੇ 2 ਸਾਲਾਂ ਦੌਰਾਨ ਜਨਮੀਆਂ 20 ਧੀਆਂ ਦੀ ਲੋਹੜੀ ਪਿੰਡ ਦੇ ਗੁਰਦੁਆਰਾ ਸਿੰਘ ਸਭਾ ਵਿਖੇ ਪਾਈ ਗਈ। ਦੇਸਰਾਜ ਬਾਲੀ ਅਤੇ ਪੱਤਰਕਾਰ ਪਰਦੇਸੀ ਦੀ ਰਿਪੋਰਟ, Nawanshahr।
ਉਹਨਾਂ ਨੂੰ ਜਾਗਰੂਕ ਕਰੋ, ਉਹ ਆਪ ਆਫੀਸਰ ਬਣ ਸਕਦੀਆਂ ਹਨ, ਪਾਇਲਟ ਬਣ ਸਕਦੀਆਂ ਹਨ। ਸੋ ਇਹ ਭਰੂਣ ਹੱਤਿਆ ਜਿਹੜੀ ਆ, ਬਹੁਤ ਮਾੜੀ ਗੱਲ ਹੈ ਕਿ ਜੰਮਦੀ ਧੀ ਨੂੰ ਉਸ ਧੀ ਨੇ ਪਤਾ ਨਹੀਂ।
ਆਖੋ ਮਰ ਜਾਣੀਆਂ ਲੋਕੋ ਬਈ ਧੀਆਂ ਰਾਣੀਆਂ।
ਧੀਆਂ ਰਾਣੀਆਂ ਨਾ ਆਖੋ ਮਰ ਜਾਣੀਆਂ ਲੋਕੋ ਵੇ ਧੀਆਂ ਰਾਣੀਆਂ।
ਧੀਆਂ ਰਾਣੀਆਂ ਨਾ ਆਖੋ ਮਰ ਜਾਣੀਆਂ ਲੋਕੋ ਬਈ ਧੀਆਂ ਰਾਣੀਆਂ।
ਧੀਆਂ ਰਾਣੀਆਂ ਨਾ ਆਖੋ ਮਰ ਜਾਣੀਆਂ ਲੋਕੋ ਧੀਆਂ ਰਾਣੀਆਂ।
ਤਮਾਮ ਕਰਦੀ ਹਾਂ। ਅੱਜ ਦਾ ਦਿਨ ਛੋਟੀ ਬੱਚੀਆਂ ਅਭਿਮਾਨ ਹੈ, ਨਾਰੀ ਗੌਰਵ ਹੈ, ਅਭਿਮਾਨ ਹੈ। ਤੇ ਪੁੱਤਾਂ ਦੀ ਲੋਹੜੀ ਹਰ ਕੋਈ ਮਨਾਉਂਦਾ, ਪੁੱਤਾਂ ਦੀ ਲੋਹੜੀ ਹਰ ਕੋਈ ਮਨਾਉਂਦਾ, ਧੀਆਂ ਦੀ ਲੋਹੜੀ ਅੱਜ ਮਨਾਉਣੀ, ਇਹ ਰੀਤ ਜੱਗ ਤੇ ਹੈ ਨਵੀਂ ਚਲਾਉਣੀ। ਮੇਰੇ
ਸੋ ਮੈਂ ਤਾਂ ਇੱਕ ਵੰਦਗੀ ਸਾਰੀ ਸੁਸਾਇਟੀ ਦੇ ਮੈਂਬਰਾਂ ਵੱਲੋਂ ਬੇਨਤੀ ਕਰਾਂਗਾ ਕਿ ਮੈਂਬਰ ਮਾਈਕ ਦੇ ਲਾਗੇ ਆ ਜਾਣ ਤਾਂ ਕਿ ਇੱਕ ਵੰਦਗੀ ਜੋ ਪ੍ਰਭਾਤ ਫੇਰੀ।
ਤੇ ਆਂਗਣਵਾੜੀ ਵਰਕਰ ਮੈਡਮ ਪਰਮਜੀਤ, ਮੈਡਮ ਸੁਖਵਿੰਦਰ, ਇਹ ਵੀ ਸਾਡੇ ਵਿਚਕਾਰ ਹਨ। ਗੁਰਦੁਆਰਾ ਕਮੇਟੀ ਸੁੱਜੋਂ ਦੇ ਸਕੱਤਰ ਸੋਹਣ ਸਿੰਘ ਜੀ, ਦਲਜੀਤ ਸਿੰਘ ਗਿੱਧਾ ਜੋ ਕੈਸ਼ੀਅਰ ਹਨ, ਪਿਆਰਾ ਸਿੰਘ, ਤਰਲੋਕ ਸਿੰਘ ਗਿੱਧਾ ਵੈਲਫੇਅਰ ਸੁਸਾਇਟੀ ਦੇ, ਤੇ ਉਹਨਾਂ ਦੇ ਵਿੱਚ ਮੈਂਬਰ ਹਨ ਜੋਗਿੰਦਰ ਢੇਸੀ ਹਨ।
ਮੈਡਮ ਸਾਡੇ ਸੀਡੀਪੀਓ ਮੈਡਮ ਰਿਟਾਇਰਮੈਂਟ ਤੇ ਹੋ ਚੁੱਕੇ ਨੇ, ਸਵਿਤਾ ਮੈਡਮ ਜੀ। ਅੱਜ ਉਹ ਆਪਣੇ ਵਿਚਾਰ ਪੇਸ਼ ਕਰਨਗੇ ਤੁਹਾਡੇ ਸਾਹਮਣੇ। ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ।
ਦਾ ਸਨਮਾਨ ਮਹਾਰਾਜ ਦੀ ਹਜ਼ੂਰੀ 'ਚ ਬੈਠੇ ਹਨ। ਬੋਲੇ ਸੋ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਡੀਏਵੀ ਸਕੂਲ ਦੇ ਨਜ਼ਦੀਕ ਬਾਪੂ ਦੀ ਨਗਰੀ ਮੂਸਾਪੁਰ ਰੋਡ Nawanshahr ਵਿਖੇ ਬਾਪੂ ਕੁੰਭਦਾਸ ਜੀ ਦੀ ਸਾਲਾਨਾ ਵਰਸੀ ਤੇ ਵਿਸ਼ਾਲ ਭੰਡਾਰਾ 18 ਜਨਵਰੀ ਦਿਨ ਸੋਮਵਾਰ ਨੂੰ ਮਨਾਇਆ ਜਾਵੇਗਾ। ਇਹ ਜਾਣਕਾਰੀ ਬਾਪੂ ਕੁੰਭਦਾਸ ਦਰਬਾਰ ਦੇ ਮੁੱਖ ਸੇਵਾਦਾਰ ਅਤੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਵਰਨ ਸੋਬਤੀ ਵੱਲੋਂ Nawanshahr Sargarmiyan ਪ੍ਰੋਗਰਾਮ ਵਿੱਚ ਸਾਂਝੀ ਕੀਤੀ ਗਈ। ਇਸ ਮੌਕੇ ਗਾਇਕ ਮਾਸਟਰ ਸਲੀਮ ਤੋਂ ਇਲਾਵਾ ਹੋਰ ਨਾਮਵਰ ਕਲਾਕਾਰ ਸੰਗਤਾਂ ਨੂੰ ਨਿਹਾਲ ਕਰਨਗੇ। ਮਹੇਸ਼ ਦੀ ਰਿਪੋਰਟ, Nawanshahr।
ਉਦਾਸੀ ਨਾਲ ਹਰ ਟਾਈਮ ਸ਼ੰਕਰ ਸ਼ੰਕਰ ਕਰਦੀ ਹੈ। ਜਿੱਥੇ DAV school Musapur road ਬਾਪੂ ਕੁੰਭਦਾਸ ਨਗਰੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਜਿਹੜਾ ਬਾਪੂ ਕੁੰਭਦਾਸ ਮਹਾਰਾਜ ਦਾ ਸਾਲਾਨਾ ਵਿਸ਼ਾਲ ਭੰਡਾਰਾ ਤੇ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ 18/1/2021 ਦਿਨ ਸੋਮਵਾਰ ਨੂੰ ਬੜੀ ਧੂਮਧਾਮ ਤੇ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਪੰਜਾਬ ਦੇ ਮਸ਼ਹੂਰ ਸਿੰਗਰ ਮਾਸਟਰ ਸਲੀਮ, ਤੇਜੀ ਸ਼ਾਹਕੋਟੀ, ਸਾਜ ਅੰਮ੍ਰਿਤ ਸਾਹਿਬ, ਜੱਸਾ ਫਤਿਹਪੁਰੀਆ, ਕਈ ਹੋਰ ਸਿੰਗਰਾਂ ਦੀ ਜਿਹੜੀ ਇਸ ਦਰਬਾਰ ਦੀ ਹਾਜ਼ਰੀ ਆ। ਉੱਥੇ ਹੀ ਪੰਜਾਬ ਦੇ ਵੱਖ-ਵੱਖ ਡੇਰਿਆਂ ਤੋਂ ਸਾਰੇ ਹੀ ਫੱਕਰ ਫਕੀਰ ਪਹੁੰਚ ਰਹੇ ਆ ਤੇ ਅਸੀਂ ਸਾਰੀ ਹੀ ਸੰਗਤ ਨੂੰ ਖੁੱਲ੍ਹਾ ਸੱਦਾ ਤੇ ਇਸ ਮੇਲੇ ਦੇ ਵਿੱਚ ਪਹੁੰਚ ਕੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਆਏ ਹੋਏ ਫਕੀਰਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਯਾਦ ਰੱਖਿਓ, 18/1/2021 ਮੂਸਾਪੁਰ ਰੋਡ DAV school, ਦਰਬਾਰ ਬਾਪੂ ਕੁੰਭਦਾਸ ਮਹਾਰਾਜ। ਇੰਨਾ ਹੀ, ਜੈ ਬਾਪੂ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।